Institut Cartogràfic i Geològic de Catalunya Рай, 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 рай ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵੇਲੇ ਅਸੀਂ ਦਿੱਲੀ 에ਰਪੋਰਟ ਤੇ ਆ ਸਾਡਾ ਅੱਜ ਦਾ ਪ੍ਰੋਗਰਾਮ ਐਸਕੇਐਮ ਨਾਨ ਕ੍ਰਿਟੀਕਲ ਵੱਲੋਂ ਜੋ ਵੱਡੇ ਪ੍ਰੋਗਰਾਮ ਰੱਖੇ ਗਏ ਸੀਗੇ ਕਮਲ ਲਾਡੂ ਦੇ ਵਿੱਚ ਪੰਡਿਤਚੁਰੀ ਦੇ ਵਿੱਚ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਕਿਸਾਨੀ ਦੀ ਭਵਿੱਖ ਦਾ ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ ਔਰ ਉਹਦੇ ਤੋਂ ਅੱਜ ਕਭਰਾਹੜ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਜਾਨ ਲਈ 에어ਪੋਰਟ ਤੋਂ ਆਏ ਆ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਬਹਾਨੇ ਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ ਕਿਸਾਨਾਂ ਨੂੰ ਉੱਥੇ ਅੱਜ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਣ ਦਿੱਤਾ ਗਿਆ ਜਿਹਨੇ ਤੋਂ ਅਸੀਂ ਸਮਝਦੇ ਆ ਕਿ ਬੜੀ ਸ਼ਰਮ ਦੀ ਗੱਲ ਹੈ ਇਹ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀ ਟਿਕਟਾਂ ਕੈਨਸਲ ਕਰ ਦੇਣਾ ਉਹਨਾਂ ਨੂੰ ਰੋਕ ਲੈਣਾ ਪਰ ਬਹਾਨੇ ਬਾਜ਼ੀਆਂ ਕਰਨੀਆਂ ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਹਾਂ ਇਹ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾਰਟੀਦਾਨੀ ਜਾ ਸਕਦੇ ਤਿਰਪਾਣਾ ਪਾਰਟੀ ਨਹੀਂ ਰਸਤੇ ਤਾਂ ਇਹ ਵੀ ਇੱਕ ਨਵੀਂ ਗੱਲ ਹੈ ਮੈਨੂੰ ਇਹ ਤੋਂ ਵੀ ਗਾਂ ਦੁੱਖ ਦੀ ਗੱਲ ਇਹ ਲੱਗੀ ਹੈ ਕਿ ਸਾਡੇ ਜਿਹੜੇ ਸਿੱਖੀ ਨੂੰ ਅੱਜ ਤੱਕ ਅਗਵਾਈ ਕਰਦੇ ਰਾਏ ਲੋਕ ਨੇ ਜਿਨ੍ਹਾਂ ਨੇ ਲਗਾਤਾਰ ਸਿੱਖੀ ਦੇ ਨੰਬਰਦਾਰ ਬਣ ਕੇ ਰਹੇ ਨੇ ਉਹਨਾਂ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਕੀ ਕੀਤਾ ਕੀ ਜੇਕਰ ਸਾਡੇ ਸਿੱਖਾਂ ਨੂੰ ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ ਏਅਰਪੋਰਟਾਂ ਦੇ ਵਿੱਚ ਜਾ ਕੇ ਫਲੈਕਟਾ ਚੜ੍ਹਨ ਨਹੀਂ ਦਿੱਤਾ ਜਾਏਗਾ ਕਈ ਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਭਾਰਤ ਦੇ ਵਛਿੰਦੇ ਨਹੀਂ ਹੋ ਸੋ ਇਸ ਕਰਕੇ ਇਹ ਬੜੀ ਦੁੱਖ ਦੀ ਗੱਲ ਹੈ ਬੜੀ ਸ਼ਰਮ ਦੀ ਗੱਲ ਹੈ ਸਾਨੂੰ ਅੱਜ ਭਾਰਤ ਸਰਕਾਰ ਤੋਂ ਇਹ ਜਵਾਬ ਮੰਗਦੇ ਹਾਂ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਖਾਸ ਕਰਕੇ ਸਿੱਖ ਕਾਨੂੰਨ ਕੀ ਦੇ ਲੋਕ ਨੇ ਜਿਹੜੇ ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ ਜੇ ਇਹ ਹੈ ਤਾਂ ਫਿਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਨਾਲ ਇਹ ਜਿਹੇ ਵਰਤਾਰਾ ਜਿਹੜਾ ਹੋ ਰਿਹਾ ਹੈ ਇਹਦੇ ਤੇ ਕਦੋਂ ਠੱਲ ਪਏਗੀ ਸਰਕਾਰਾਂ ਇਹਦੇ ਪ੍ਰਤੀ 10000 ਰੁਪਈਆ ਜੱਪਾ ਸ ਦੇਖਿਆ ਕਿਉਂਕਿ ਮੈਂ ਗਲਤ ਤਾਂ ਕਹਿ ਰਿਹਾ ਨਹੀਂ ਮੈਂ ਅੱਜ ਤੋਂ ਪਹਿਲਾਂ ਲਗਾਤਾਰ ਕੱਟੋ-ਕੱਟ 10 ਵਾਰੀ ਫਲੈਗ ਦੇ ਉੱਤੇ ਸਬਰ ਕਰ ਚੁੱਕਿਆ ਕਦੇ ਕਿਸੇ ਸਟੇਟ 'ਚ ਕਦੇ ਕਿਸੇ ਸਟੇਟ 'ਚ ਲੇਕਿਨ ਕਦੀ ਅੱਜ ਤੱਕ ਇਹ ਪ੍ਰੋਬਲਮ ਨਹੀਂ ਆਈ ਜਿਹੜੀ ਪ੍ਰੋਬਲਮ ਅੱਜ ਇੱਥੇ ਕ੍ਰੀਏਟ ਕੀਤੀ ਗਈ ਹੈ ਮੈਂ ਕਹੂੰਗਾ ਕਿ ਪ੍ਰੋਬਲਮ ਨਹੀਂ ਹੈ ਇਹ ਪ੍ਰੋਬਲਮ ਕ੍ਰੀਏਟ ਕੀਤੀ ਗਈ ਹੈ ਇਸ ਗੱਲੋਂ ਕ੍ਰੀਏਟ ਕੀਤੀ ਗਈ ਹੈ ਕਿ ਭਾਰਤ ਸਰਕਾਰ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਤੋਂ ਘਬਰਾਹਟ ਦੇ ਵਿੱਚ ਆ ਚੁੱਕੀ ਹੈ ਕਿਸਾਨ ਅੰਦੋਲਨ ਲਗਾਤਾਰ ਜਿਸ ਤਰ੍ਹਾਂ ਬੁਲੰਦੀ ਵੱਲ ਨੂੰ ਵਧ ਰਿਹਾ ਹੈ ਪੂਰੇ ਭਾਰਤ ਦੇ ਵਿੱਚ ਫੈਲ ਰਿਹਾ ਹੈ ਇਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਆਉਣ ਵਾਲਾ ਜਿਹੜਾ ਉਦੋਂ ਸਟੇਟਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਰਾਜਾਂ ਦੇ ਵਿੱਚ ਉਹਨਾਂ ਰਾਜਾਂ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਆਂ ਕਿ ਸਾਨ ਅੰਦੋਲਨ ਉਹਨਾਂ ਸਟੇਟਾਂ ਦੇ ਵਿੱਚ ਨਾ ਫੈਲ ਪਾਵੇ ਉਹਨੂੰ ਰੋਕਣ ਦੇ ਲਈ ਸਰਕਾਰ ਨੇ ਇੱਕ ਉਹ ਜੀ ਹਰਕਤ ਕੀਤੀ ਹੈ ਜੋ ਅਤਿ ਨਿੰਦਣਯੋਗ ਹੈ ਤੇ ਬੜੀ ਸ਼ਰਮ ਵਾਲੀ ਗੱਲ ਹੈ ਲੇਕਿਨ ਇਹ ਸੋਚੇ ਨਾ ਸਰਕਾਰ ਕਿ ਅਜਿਹਾ ਕਰਕੇ ਤੁਸੀਂ ਇਹ ਜੁਰਮ ਕਰਕੇ ਤੁਸੀਂ ਸਾਡੇ ਤੇ ਇਹ ਅਤਿਆਚਾਰ ਕਰਕੇ ਕਿਸਾਨਾਂ ਦਾ ਗਲਾ ਦਬਾ ਕੇ ਤੁਸੀਂ ਅੰਦੋਲਨ ਰੋਕ ਲੋਗੇ ਜਾ ਤੁਸੀਂ ਆਪਦੀ ਸਦਾ ਬਣਾ ਕੇ ਰੱਖ ਲਓਗੇ ਇਹ ਮੇਰਾ ਕਹਿਦਾ ਤੁਹਾਡਾ ਭਲੇਖਾ ਹੋਵੇਗਾ ਤੁਸੀਂ ਦੇਖਿਆ ਪਿੱਛੇ ਜਮਾ ਕੇ ਦੇਖ ਲਿਆ ਕਿ ਜਦੋਂ ਅਸੀਂ ਦਿੱਲੀ ਵੱਲ ਨੂੰ ਆ ਰਹੇ ਸੀ ਸਾਡੇ ਤੇ ਅਥਰੂ ਗਾਇ ਛੱਡੀ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਕਿਸਾਨ ਸ਼ਹੀਦ ਕਰਤਾ ਪੰਜਾਂ ਦੀ ਆਈ ਸੈਕ ਚਲੀ ਗਈ 450 ਤੋਂ ਉੱਪਰ ਕਿਸਾਨ ਜ਼ਖਮੀ ਕੀਤੇ ਉਹ ਸਾਰਾ ਕੁਝ ਸੁਵੇਖਿਆ ਔਰ ਪੂਰੀ ਦੁਨੀਆ ਨੇ ਵੇਖਿਆ ਪੂਰੇ ਸੰਸਾਰ ਨੇ ਵੇਖਿਆ ਹਰ ਇੱਕ ਵਿਅਕਤੀ ਨੇ ਉਹ ਚੀਜ਼ ਨੂੰ ਵੇਖਿਆ ਔਰ ਜਿਨ੍ਹਾਂ ਨੇ ਉਹਨੂੰ ਵੇਖਿਆ ਉਹਨਾਂ ਨੇ ਫਿਰ ਤੁਹਾਡੇ ਇਸ ਕਰੋੜ ਚਿਹਰੇ ਦਾ ਜਿਹੜਾ ਜਵਾਬ ਦਿੱਤਾ ਲੋਕਾਂ ਨੇ ਉਹ ਲੋਕ ਸਭਾ ਦੇ ਵਿੱਚ ਤੁਸੀਂ ਦੇਖਿਆ ਹੈ ਹਾਲਾਂਕਿ ਅਸੀਂ ਕਾਇਰ ਪੋਲੀਟਿਕਲੀ ਵਿਚਾਰਧਾਰਾ ਲੈ ਕੇ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਲੜਨ ਵਾਲੇ ਲੋਕਾਂ ਤੇ ਸਾਨੂੰ ਅੱਜ ਸਾਡੇ ਉਹਨਾਂ ਕਿਸਾਨਾਂ ਤੱਕ ਨਹੀਂ ਜਾਣ ਦਿੱਤਾ ਗਿਆ ਜਿਹੜੇ ਸਾਡੇ ਸਾਡੀ ਇੰਤਜ਼ਾਰ ਕਰ ਰਹੇ ਨੇ ਸਾਡੇ ਹਜ਼ਾਰਾਂ ਦੀ ਗਿਣਤੀ ਚ ਲੋਕਾਂ ਨੇ ਇਕੱਠੇ ਹੋ ਕੇ ਅ ਕ੍ਰਤੀਪਲੀ ਦੇ ਵਿੱਚ ਉਸ ਤੋਂ ਬਾਅਦ ਪੰਡਿਤ ਚਰੀ ਦੇ ਵਿੱਚ ਇਕੱਠ ਕਰਕੇ ਸਾਡੇ ਨਾਲ ਉੱਥੇ ਮੀਟਿੰਗਾਂ ਹੋਣੀਆਂ ਸੀ ਸਾਡੀਆਂ ਪ੍ਰੈਸ ਕਾਨਫਰੰਸਾਂ ਹੋਣੀਆਂ ਸੀ ਅਸੀਂ ਉਹਨਾਂ ਦੇ ਹਜ਼ਾਰਾਂ ਦੇ ਕੱటు ਨੂੰ ਸਬੋਧਨ ਕਰਨਾ ਸੀ ਜੇ ਇਹਨਾਂ ਨੇ ਸਾਡਾ ਇੱਕ ਵੱਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਕੋਈ ਗੱਲ ਨਹੀਂ ਸਰਕਾਰ ਜੋ ਕਰਦਾ ਚਾਵੇ ਕਰੇ ਅਸੀਂ ਹਾਰਾਂਗੇ ਨਹੀਂ ਅੰਦੋਲਨ ਅਸੀਂ ਚਾਰੀ ਰੱਖਾਂਗੇ ਹੋਰ ਤਾਕਤ ਦੇ ਨਾਲ ਅੰਦੋਲਨ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ ਆਪ ਸਭ ਨੂੰ ਬੇਨਤੀ ਹੈ ਕਿ ਇਸ ਗੱਲ ਨੂੰ ਅੱਗੇ ਦੀ ਅੱਗੇ ਲੋਕਾਂ ਤੱਕ ਫੈਲਾਓ ਹਰ ਵਿਅਕਤੀ ਤੱਕ ਜਾਵੇ ਪਤਾ ਲੱਗੇ ਕਿ ਸਰਕਾਰ ਦਾ ਚਿਹਰਾ ਕੀ ਹੈ ਨਾਲ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਨਾਲ ਦੀ ਨਾਲ ਹੀ ਕਿ ਸਾਡੇ ਉਹ ਸਿੱਖ ਧਰਮ ਦੇ ਰੈਬਰਾਂ ਨੂੰ ਵੀ ਮੇਰੇ ਹੱਥ ਜੋੜ ਕੇ ਬੇਨਤੀਆ ਸ਼ਰਮ ਕਰੋ ਦੇਖੋ ਕੀ ਹੋ ਰਿਹਾ ਹੈ ਅੱਜ ਇਹ ਸ੍ਰੀ ਸਾਹਿਬ ਨੂੰ ਜਹਾਜ਼ ਦੇ ਵਿੱਚ ਨਹੀਂ ਚੜਨ ਦਿੱਤਾ ਜਾ ਰਿਹਾ ਤੁਸੀਂ ਸੋਚ ਕੀ ਰਹੇ ਹੋ ਤੁਸੀਂ ਵਿਚਾਰ ਕੀ ਰਹੇ ਹੋ ਤੁਸੀਂ ਖੜੇ ਕਿੱਥੇ ਹੋ ਤੇ ਤੁਸੀਂ ਐਵੇਂ ਬਿਨਾਂ ਗੱਲ ਤੋਂ ਮਤਲਬ ਵੱਡੀਆਂ-ਵੱਡੀਆਂ ਗੱਲਾਂ ਕਰਦੇ ਹੋ ਸੋ ਸੋਚੋ ਅਸੀਂ ਕਹਾਂ ਕਿ ਸਾਨੂੰ ਭਾਵੇਂ ਕੁਛ ਵੀ ਹੋਵੇ ਅਸੀਂ ਆਪਦੇ ਜਿਹੜੇ ਸਾਡੇ ਗੁਰੂ ਨੇ ਦਿੱਤਾ ਹੋਇਆ ਸਾਡਾ ਚਿੰਨ ਇਹਦੇ ਨਾਲ ਇਹਨੂੰ ਨਾਲ ਲੈ ਕੇ ਹੀ ਜਾਵਾਂਗੇ ਪਰ ਮੈਂ ਪਹਿਲੀ ਪਹਿਲਾਂ ਹੀ ਕਹਿ ਚੁੱਕਿਆ ਕਿ ਅਸੀਂ ਪਹਿਲੀ ਵਾਰ ਹੀ ਨਹੀਂ ਗਏ ਅੱਜ ਤੋਂ ਪਹਿਲਾਂ 10 ਵਾਰ ਹੀ ਜਾ ਚੁੱਕੇ ਹਾਂ ਹਰ ਵਾਰੀ ਇਹ ਸਾਡਾ ਸ੍ਰੀ ਸਾਹਿਬ ਸਾਡੇ ਨਾਲ ਹੁੰਦਾ ਹੈ ਲੇਕਿਨ ਅੱਜ ਕੋਈ ਤਕਲੀਫ ਆਈ ਕਿਉਂਕਿ ਅੰਦੋਲਨ ਸੱਤ ਮਾਰ ਰਿਹਾ ਹੈ ਅੰਦੋਲਨ ਇਹਨਾਂ ਦੀ ਇਹਨਾਂ ਦੀ ਜਿਹੜੀਆਂ ਭਾਵਨਾਵਾਂ ਸੀ ਜਿਹੜਾ ਇਹਨਾਂ ਨੇ ਸੋਚਿਆ ਸੀ ਕਿ ਅਬ ਕੀ ਬਾਰ 400 ਪਾਰ ਉਹ ਅਮਕੀ ਬਾ 402 ਅੰਦੋਲਨ ਨੇ ਕਾਰਨ ਦਿੱਤੀ ਕਿਸਾਨਾਂ ਤੇ ਹੋਏ ਅਤਿਆਚਾਰ ਨੇ ਕਰਨੀ ਦਿੱਤੀ ਲੋਕਾਂ ਨੇ ਉਹਦਾ ਇਹਨਾਂ ਨੂੰ ਮੂੰਹ ਤੋੜ ਮਾਂ ਜਵਾਬ ਦਿੱਤਾ ਔਰ ਅੱਜ ਵਾਲੀ ਗੱਲ ਦਾ ਵੀ ਲੋਕ ਜਵਾਬ ਦੇਣਗੇ ਹਰਿਆਣੇ ਦੇ ਵਿੱਚ ਵੀ ਜਵਾਬ ਦੇਣਗੇ ਮਹਾਰਾਸ਼ਟਰ ਦੇ ਵਿੱਚ ਵੀ ਜਵਾਬ ਦੇਣਗੇ ਹੋਰ ਨਾਲ ਸਟੇਟਾਂ ਦੇ ਵਿੱਚ ਵੀ ਲੋਕ ਇਹਨਾਂ ਤੋਂ ਸਵਾਲ ਪੁੱਛਣਗੇ